ਬੋਰਡ ਵੱਲੋਂ ਜੀ ਇੱਕ ਹੋਰ ਅਪਡੇਟ ਹੈ ਜਿਹੜੀ ਜਾਰੀ ਕੀਤੀ ਗਈ ਹੈ ਜੀ, ਐਡਵਰਟਾਈਜ਼ਮੈਂਟ ਨੰਬਰ ਉੱਨੀ ਆਫ ਦੋ ਹਜ਼ਾਰ ਇੱਕੀ ਰਾਹੀਂ ਦੋ ਇੱਕ ਦੋ ਹਜ਼ਾਰ ਚੌਵੀ ਪ੍ਰੋਵੀਜ਼ਨਲ ਲਿਸਟ ਹੈ ਜਿਹੜੀ ਜੀ ਥਰਡ ਕੈਂਡੀਡੇਟਸ ਦੀ ਜਾਰੀ ਕੀਤੀ ਗਈ ਸੀ ਨਾਨ ਜੁਆਇਨਿੰਗ ਸੀਟਸ ਦੇ ਅਕੋਰਡਿੰਗ ਕਲਰਕ ਅਕਾਊਂਟ ਦੀਆਂ। ਠੀਕ ਹੈ ਜੀ, ਜਿਹੜੇ ਵੱਧ ਮੈਰਿਟ ਵਾਲੇ ਉਮੀਦਵਾਰ ਟਾਈਪ ਟੈਸਟ ਲਈ ਨਾ ਬੁਲਾਏ ਜਾਣ ਕਰਕੇ ਨਾਨ ਜੁਆਇਨਿੰਗ ਦੀਆਂ ਅਸਾਮੀਆਂ ਲਈ ਵਿਚਾਰਨ ਤੋਂ ਰਹਿ ਗਏ ਸੀ, ਉਹਨਾਂ ਉਮੀਦਵਾਰਾਂ ਨੂੰ ਟਾਈਪ ਟੈਸਟ ਲਈ ਵਿਚਾਰਨ ਉਪਰੰਤ ਅਤੇ ਹੋਰ ਪ੍ਰਾਪਤ ਹੋਈਆਂ ਨਾਨ ਜੁਆਇਨਿੰਗ ਅਸਾਮੀਆਂ ਸ਼ਾਮਲ ਕਰਦੇ ਹੋਏ ਮੁਕੰਮਲ ਸੂਚੀ ਹੈ ਜਿਹੜੀ ਉਹ ਬਾਅਦ ਵਿੱਚ ਬੋਰਡ ਦੀ ਵੈਬਸਾਈਟ ਤੇ ਜਾਰੀ ਕੀਤੀ ਜਾਵੇਗੀ। ਤਾਂ ਇਹ ਸੂਚਨਾ ਜਦੋਂ ਵੀ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਇਸ ਲਈ ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਜਿੰਨੀਆਂ ਵੀ ਅਪਡੇਟ ਆਉਂਦੀਆਂ ਨੇ, ਸਾਰੀਆਂ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਬਾਰ-ਬਾਰ ਕਹਿੰਦੇ ਰਹਿੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਨੇ। ਟੈਕਨੀਕਲ ਵੀਡੀਓ ਲਈ info about all tech channel subscribe ਕਰ ਲੈਣਾ ਜੀ ਅਤੇ ਨਵੀਆਂ ਨਵੀਆਂ ਰੈਸਪੀਜ਼ ਦੇਖਣ ਦੇ ਲਈ ਟੇਸਟ ਐਂਡ ਟਰੈਵਲ ਚੈਨਲ ਵੀ ਹੈ ਆਪਣਾ, ਉਸ ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਹੈ। ਪਲੀਜ਼ ਸਾਰੇ ਜਾ ਕੇ ਜੁਆਇਨ ਜ਼ਰੂਰ ਕਰ ਲਿਓ ਜੀ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। ਹੋਰ ਅਪਡੇਟ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ ਇਸ ਦੇ ਲਈ ਮਿਲਦੇ ਹਾਂ ਜੀ, ਤਦ ਤੱਕ ਲਈ be safe, stay connected, bye bye.